ਸਾਡੇ ਪੱਤਰਕਾਰ ਭਾਈਚਾਰੇ ਦੇ ਉੱਤੇ ਜੋ ਕੇਸ ਪਾਏ ਗਏ ਨੇ, ਉਹਦੀ ਸਖਤ ਨਿੰਦਾ ਕਰਦੇ ਹੋਏ ਇੱਥੋਂ ਦੀ ਭਗਵੰਤ ਮਾਨ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਇਹ ਲੋਕਾਂ ਦੇ ਪੱਤਰਕਾਰ ਨੇ, ਇਹ ਉਹ ਪੱਤਰਕਾਰ ਨੇ ਜਿਹੜੇ ਸਾਡੇ ਗਰੀਬ ਖੇਤ ਮਜ਼ਦੂਰਾਂ ਦੇ ਘਰਾਂ ਤੱਕ ਜਾ ਕੇ ਉਹਨਾਂ ਦੇ ਦੁੱਖ ਦਰਦਾਂ ਨੂੰ ਲੋਕਾਂ ਦੇ ਵਿੱਚ ਪੇਸ਼ ਕਰਦੇ ਆ, ਲੋਕਾਂ ਦੇ ਸੰਘਰਸ਼ਾਂ ਨੂੰ ਉਹ ਆਪਣੇ ਚੈਨਲਾਂ ਦੇ ਉੱਤੇ ਥਾਂ ਦਿੰਦੇ ਆ। ਤੁਹਾਡੇ ਲੋਕਾਂ ਵਾਸਤੇ ਕਹਿਣ ਨੂੰ ਹੈ ਕਿ ਇਹ ਚਾਹੇ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਮੋਦੀ ਦੀ ਸਰਕਾਰ ਹੈ, ਚਾਹੇ ਉਦੋਂ ਪਹਿਲੀਆਂ ਸਰਕਾਰਾਂ ਨੇ, ਭਰਾਵੋ, ਜਿਹੜੇ ਵੀ ਹੱਕ ਸੱਚ ਦੀ ਆਵਾਜ਼ ਕਰਨ ਵਾਲੇ ਪੱਤਰਕਾਰ ਨੇ, ਉਹਨਾਂ ਦੇ ਉੱਪਰ ਕੇਸ ਪੈਂਦੇ ਹੀ ਹੁੰਦੇ ਐ, ਕਿਉਂਕਿ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ ਉਹ ਇਹ ਚਾਹੁੰਦੀਆਂ ਨੇ ਕਿ ਸਾਡੇ ਹਾਕਮਾਂ ਦੀ ਕਾਲੀਆਂ ਕਰਤੂਤਾਂ ਦੀ ਜੰਤਰੀ ਇਹ ਲੋਕ ਤੇ ਬੁੱਧੀਜੀਵੀ ਲੋਕ ਨੇ ਜਿਹੜੇ ਉਹ ਲੋਕਾਂ ਦੇ ਸਾਹਮਣੇ ਰੱਖਦੇ ਆ, ਉਹ ਕਾਲੀਆਂ ਕਰਤੂਤਾਂ ਨਸ਼ਰ ਨਾ ਹੋਣ। ਅਸੀਂ ਲੋਕਾਂ ਨੂੰ ਗੁੰਮਰਾਹ ਕਰਕੇ ਲੋਕਾਂ ਦੇ ਉੱਤੇ ਦਾਬੇ ਪਾ ਕੇ ਲੰਮੀ ਉਮਰ ਦੇ ਉੱਤੇ ਰਾਜ ਕਰਦੇ ਰਹੀਏ। ਅਸੀਂ ਉਹਨਾਂ ਨੂੰ ਇਹ ਸੁਣਾਉਣੀ ਕਰਨੀ ਚਾਹੁੰਦੇ ਆ ਕਿ ਸਾਡੇ ਗੁਰੂ ਨੇ ਤਾਂ ਜਦੋਂ ਇੱਥੇ ਬਾਬਰ ਆਇਆ ਤਾਂ ਉਹਨਾਂ ਨੇ ਕਿਹਾ ਇਹ ਬਾਬਰ ਨਹੀਂ, ਇਹ ਜਾਬਰ ਹੈ, ਜਿਹਦੇ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਹੋਣਾ ਪਿਆ। ਪੱਤਰਕਾਰ ਭਰਾਵੋ, ਸਰਕਾਰਾਂ ਕੋਈ ਆ ਜਾਣ, ਇਹ ਸਾਰੇ ਜਿਹੜੇ ਹੀਲੇ ਵਰਤੇ ਜਾ ਰਹੇ ਆ, ਇਹ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਹੀਲੇ ਵਰਤੇ ਜਾ ਰਹੇ ਆ। ਇਹਨਾਂ ਸਰਕਾਰਾਂ ਨੇ ਨਿੱਜੀਕਰਨ ਦੀਆਂ ਨੀਤੀਆਂ ਨੂੰ ਜਿਹੜਾ ਸਾਡੇ ਲੋਕਾਂ ਤੇ ਲੱਦਣਾ, ਲੋਕਾਂ ਦੇ ਰੁਜ਼ਗਾਰ ਖੋਹਣੇ ਆ, ਬਿਜਲੀ ਬਿੱਲ ਆ ਜਿਹੜੇ ਵੀਹ ਸੌ ਪੱਚੀ ਉਹ ਲਾਗੂ ਕਰਨੇ ਆ, ਮਨਰੇਗਾ ਦੀ ਸਕੀਮ ਉਹਨੂੰ ਲਾਗੂ ਕਰਨਾ, ਇਹਦੇ ਕਰਕੇ ਉਹਨਾਂ ਦੇ ਖਿਲਾਫ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਪੱਤਰਕਾਰ ਭਰਾਵਾਂ ਨੂੰ ਅਸੀਂ ਕਹਿਣਾ ਚਾਹੁੰਦੇ ਆ, ਡਟ ਕੇ ਲਿਖੋ, ਡਟ ਕੇ ਬੋਲੋ, ਲੋਕ ਆ ਜਿਹੜੇ ਪੰਜਾਬ ਦੇ ਉਹ ਤੁਹਾਡੀ ਪਿੱਠ ਦੇ ਉੱਤੇ ਹਰ ਸਮੇਂ ਆਉਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।